ਕੋਈ ਨੰਬਰ 168 ਜਿਹੜੀ ਹੈ 712 2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ ਚ ਮੈਂ ਆਪ ਕੋ ਸਕਰੀਨ ਸ਼ਾਟ ਦੇ ਦਉ ਅ ਚਿੜੀ ਗੁਰਗਾਂ ਸਾਹਿਬ ਜੀ ਦੇ ਜਿਹੜੇ 328 ਪਵਨ ਸਰੂਪ ਜਿਹੜੇ ਮਿਸਿੰਗ ਸੀ ਉਹਦੇ ਸਬੰਧ ਦੇ ਵਿੱਚ ਜੀ ਇਹਦੇ ਚ ਇੱਕ ਐਸ ਆਈ ਟੀ ਬਣਾਈ ਗਈ ਹੈ ਔਰ ਐਸ ਆਈ ਟੀ ਵੱਲੋਂ ਜਿਹੜਾ ਇਹਦੇ ਚ ਤਫਤੀਸ਼ ਕੀਤੀ ਜਾ ਰਹੀ ਹੈ ਬਿਲਕੁਲ ਐਸ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ ਉਹਦੇ ਤਹਿਤ ਅੱਜ ਅ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਸਰਚ ਵਾਰੈਂਟਸ ਅਕਿਊਜ਼ ਦੇ ਲਏ ਗਏ ਸੀ ਅਗੇਂਸਟ ਮਾਨਜੋਗ ਅਦਾਲਤ ਵੱਲੋਂ ਉਹਨਾਂ ਦੇ ਉੱਤੇ ਟੋਟਲ ਜਿਹੜੇ 15 ਜਗ੍ਹਾ ਅੱਜ ਸਰਚ ਕੀਤੀ ਜਾ ਰਹੀ ਹੈ ਉਹਦੇ ਵਿੱਚ ਦੋ ਜਗ੍ਹਾ ਹੈਗੀਆਂ ਚੰਡੀਗੜ੍ਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ 8 ਜਗ੍ਹਾ ਗੁਰਦਾਸਪੁਰ ਰੋਪੜ ਅਤਰਨ ਤਰਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ ਔਰ ਇਹਦੇ ਚ ਮੈਂ ਸਾਡੇ ਕਸਟਡ ਅਫਸਰ ਔਰ ਸੀਨੀਅਰ ਅਫਸਰ ਨੂੰ ਸੁਪਰਵਾਈਜ਼ ਕਰ ਰਿਹਾ ਹਾਂ ਔਰ ਇਹਦੇ ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ ਉਹ ਸਾਰੀ ਜਿਹੜੀ ਆ ਉਹ ਰਿਕਾਰਡ ਲੈ ਕੇ ਆਵਾਂਗੇ ਔਰ ਇਹਦੇ ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਦੇ ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਹੈ ਐਸ ਐਸ ਕੋਲੀ ਉਹਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਪ੍ਰਿੰਸਿਸ ਦੇ ਵਿੱਚ ਇਸ ਟਾਈਮ ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਹਿਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਿਸ ਨੇ ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ ਇਹ ਬਿਲਕੁਲ ਬੜੀ ਮੈਟੀਕੁਲਸ ਔਰ ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ ਉਹਨੂੰ ਰਿਕਾਰਡ ਤੇ ਲਿਆ ਰਹੇ ਹਾਂ ਔਰ ਬਿਲਕੁਲ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸ ਸੇਪਰ ਨਹੀਂ ਕੀਤਾ ਜਾਊਗਾ ਤੁਹਾਨੂੰ ਚੁਣਤੀ ਜਾਂ ਕਿ ਤੁਹਾਨੂੰ ਲੱਗੇ ਕਿ ਕੁਝ ਧੂਖ ਲੱਪਤਾ ਹੋਇਆ ਜਾਂ ਫਾਈਨੈਂਸ਼ੀਅਲ ਘੁਟਾਲਾ ਸੀ ਕੋਈ ਚੱਲ ਰਿਹਾ ਜੇ ਟੂ अर्ਲੀ ਟੂ ਕਮੈਂਟ ਔਨ 댓 ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਅੱਜ ਬੇਸਿਕਲੀ ਤੋੜਣਾਲੇ ਹੀ ਸ਼ੇਅਰ ਕਰ ਰਹੇ ਆ ਕਿ ਜੋ ਐਵੀਡੈਂਸ ਆਈ ਹੈ ਔਰ ਜੋ ਅੱਗੇ ਅਦਾਲਤ ਦੇ ਵਿੱਚੋਂ ਸੱਚ ਵਾਰੈਂਟਸ ਮਿਲੇ ਆ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਵੱਖ-ਵੱਖ ਜਗ੍ਹਾ ਤੇ 15 ਲੋਕੇਸ਼ਨਸ ਦੇ ਉੱਤੇ ਪੰਜਾਬ ਤੇ ਚੰਡੀਗੜ੍ਹ ਤੇ ਜੇ ਐਸਐਸ ਸਕੂਲੀ ਫੇਰੇ ਨੇ ਇਹਨਾਂ ਦਾ ਕੀ ਰੋਲ ਸੀ ਉਹ ਚੱਲ ਰਹੇ ਆ ਜੀ ਅਜੇ ਤਾਂ ਅੰਡਰ ਰਿਮਾਂਡ ਨੇ ਉਹ ਸਾਰੇ ਗੱਲ ਜਿਹੜੀਆਂ ਆਏਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏ ਤੇ ਸੀਗੀ ਸੀ ਤੇ ਐਸਸੀਸੀ ਦੇ ਅਕਾਊਂਟ ਡਿਪਾਰਟਮੈਂਟ ਦੇਖੋ ਤਾਂ ਸਾਰਾ ਕੁਝ ਔਨ ਰਿਕਾਰਡ ਹੀ ਹੈ ਜਿਹੜੀ ਉਹ ਰਿਪੋਰਟ ਹੈਗੀ ਹੈ ਈਸ਼ਵਰ ਸਿੰਘ ਕਮੇਟੀ ਦੀ ਉਹ ਬੜੀ ਕਲੀਅਰ ਦੱਸਦੀ ਹੈ ਸਾਰੇ ਹਰੇਕ ਬੰਦੇ ਦਾ ਰੋਲ ਔਰ ਉਹਦੇ ਬੇਸ ਤੇ ਹੀ ਸਾਰਾ ਜਿਹੜੀ ਉਸ ਤੋਂ ਕੇ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਔਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਜੀ ਜੀ ਅਕਾਊਂਟਰ ਨੇ ਅਕਾਲੀ ਦੰਦ ਦੇ ਜਿਹੜੇ ਅਕਾਊਂਟੈਂਟ ਸੁਖਬੀਰ ਸਿੰਘ ਬਾਦਲ ਹੁਣਾਂ ਕਰਤਾ ਹੁੰਦੇ ਇਹ ਵੀ ਹੈ ਜੀ ਦੇਖੋ ਭਾਈ ਸਾਹਿਬ ਬੜੀ ਜੀ ਸਿੰਪਲ ਗੱਲ ਹੈ ਆਪਾਂ ਤਾਂ ਇਹਨੂੰ ਐਜ਼ ਅ ਕੇਸ ਦੇਖ ਰਿਹਾ ਐਜ਼ ਐਨ ਅਕਿਊਜ਼ਡ ਤਾਂ ਜੋ ਜੋ ਜਿਹਦਾ ਰੋਲ ਹੈ ਮੈਂ ਤੁਹਾਨੂੰ ਕਿਹਾ ਬਿਲਕੁਲ ਮੈਰਿਟ ਬੇਸਡ ਔਰ ਐਵਿਡੈਂਸ ਬੇਸਡ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ ਤੇ ਉਹ ਜਿਹੜਾ ਅੱਗੇ ਉਹਦੇ ਚ ਇਨਵੈਸਟੀਗੇਸ਼ਨ ਪ੍ਰਸੀਡ ਕਰ ਰਹੀ ਹੈ ਔਰ ਬੜੇ ਪੋਜ਼ਿਟਿਵ ਤਰੀਕੇ ਨਾਲ ਸਾਰੀ ਕੰਮ ਸਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਦੇਖੋ ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਐਵੀਡੈਂਸ ਆਏਗੀ ਉਸ ਤਰ੍ਹਾਂ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜੋ ਲੀਗਲ ਕਾਰਵਾਈ ਹੈ ਉਹ ਉਹ ਫਾਲੋਅ ਅਪ ਦੇ ਵਿੱਚ ਅੱਗੇ ਆਏਗੀ ਹੈ